ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਹੁਣ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਦੇ ਜੂਤ ਹੋਰ ਫੇਰਨਾ ਚੰਗੀ ਤਰ੍ਹਾਂ। ਨਹੀਂ ਨਹੀਂ, ਮੈਂ ਤਾਂ ਗਲਤੀ ਕਰ ਗਿਆ, ਅੰਮ੍ਰਿਤਪਾਲ ਤਾਂ ਜਿਹੜਾ ਸ਼ਬਦ ਹੈ ਬਦਨਾਮ ਕਰ ਰਹੇ ਹਾਂ ਆਪਾਂ, ਮੂਤਪਾਲ ਵਧੀਆ ਲੱਗਦਾ। ਇੱਕ ਜਿਹੜੀ ਗੱਲਬਾਤ ਨਵੀਂ ਸਾਹਮਣੇ ਆਈ ਹੈ ਨਾ, ਵੈਸੇ ਤਾਂ ਬਹੁਤ ਵੱਡੇ ਵੱਡੇ ਚੈਨਲਾਂ ਨੇ ਉਹ ਚਲਾਤੀ ਹੈ ਡੇਟਿੰਗ ਐਪ, ਟਿੰਡਰ ਐਪ। ਅੱਛਾ, ਜਿਹੜੀ ਇਹ ਐਪ ਹੈ ਨਾ, ਇਹ ਪਤਾ ਕੌਣ ਵਰਤਦਾ ਇਹਨੂੰ? ਜਿਹੜੇ ਨਵੇਂ ਨਵੇਂ ਕੁੜੀਆਂ ਮੁੰਡੇ ਆਪ ਵਿੱਚ, ਯਾਨੀ ਕਿ ਆਪਸ ਵਿੱਚ ਮੁਹੱਬਤ ਦੀਆਂ ਗੱਲਾਂ ਕਰਦੇ ਆ, ਇੱਕ ਦੂਜੇ ਨਾਲ ਪਿਆਰ ਕਿੱਦਾਂ ਕਰਨਾ ਹੈ, ਕਿੱਦਾਂ ਉਹ ਡੇਟਿੰਗ ਕਰਨੀ ਹੁੰਦੀ ਹੈ, ਪਤਾ ਨਹੀਂ ਡੇਟ ਕਰਨੀ ਹੁੰਦੀ ਹੈ, ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਕਰਦੇ। ਤੇ ਉਹ ਐਪ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸੀ, ਉਹਨੇ ਕਹਿੰਦੇ ਕਰਤੂਤਾਂ ਕੀਤੀਆਂ। ਵੈਸੇ ਇਹਨੇ ਕਹਿੰਦੇ ਉਦਾਂ ਜਿਹੜਾ ਗੁਰਪ੍ਰੀਤ ਸਿੰਘ ਹਰੀ ਨਾਂ ਸੀ, ਉਹਨੂੰ ਮਰਵਾਉਣ ਵਾਸਤੇ ਚੈਟ ਚੂਟ ਕੀਤੀ ਹੈ, ਪੁਲਿਸ ਨੇ ਉਹ ਲੱਭਣੀ ਹੈ। ਅੱਛਾ, ਜਿਹੜੇ ਨਾ ਇਹਨੂੰ ਵੋਟਾਂ ਪਾਉਣ ਵਾਲੇ ਨੇ, ਮੈਂ ਤਾਂ ਵੈਸੇ ਭੇਡਾਂ ਹੀ ਕਹਿੰਦਾ ਹੁੰਦਾ, ਤੇ ਉਹਨਾਂ ਨੇ ਇੱਕ ਪਰਸੈਂਟ ਵੀ ਨਹੀਂ ਸੋਚਿਆ ਵੀ ਇਹ ਬੰਦਾ। ਅੱਛਾ, ਇੱਕ ਮੈਨੂੰ ਬੰਦੇ ਨੇ ਫੋਨ ਕਰਕੇ ਦੱਸਿਆ, ਕਹਿੰਦਾ ਜਿਹੜੀ ਇਹ ਐਪ ਹੈ ਨਾ, ਕਹਿੰਦੇ ਇਹ ਜਦੋਂ ਇਹ ਦੁਬਈ ਵਿੱਚ ਰਹਿੰਦਾ ਸੀ ਉਦੋਂ ਕਹਿੰਦੇ ਇਹਨੇ ਚਲਾਈ ਹੈ। ਵੈਸੇ ਚੱਲਦੀ ਪਤਾ ਨਹੀਂ ਕੋਈ ਅੰਮ੍ਰਿਤ ਸੰਧੂ ਕਰਕੇ ਕੋਈ ਪਤਾ ਨਹੀਂ ਇਹੋ ਜਿਹਾ ਨਾਂ ਤੇ ਚੱਲਦੀ ਹੈ, ਪਰ ਕਹਿੰਦੇ ਵਰਤੀ ਇਹਨੇ। ਹੁਣ ਜਿਹੜੇ ਕਹਿੰਦੇ ਸਾਡੀ ਕੌਮ ਦਾ ਜਰਨੈਲ ਹੈ, ਤੇ ਉਹ ਇਹਨਾਂ ਐਪਾਂ ਰਾਹੀਂ ਕੁੜੀਆਂ ਨਾਲ ਗੱਲਾਂ ਬਾਤਾਂ ਵੀ ਕਰਦਾ ਸੀ। ਪਹਿਲਾਂ ਬੜਾ ਕੁਝ ਸਾਹਮਣੇ ਆਇਆ ਆ, ਕੁੜੀ ਮੈਨੂੰ ਫੋਨ ਕਰਦੀ ਜੇ, ਮੇਰੀ ਮਾਂ ਮੰਨਦੀ ਨਹੀਂ, ਮੈਨੂੰ ਕਹਿੰਦੀ ਤੈਨੂੰ ਮੈਂ ਕੈਨੇਡਾ ਪੱਕਾ ਕਰਾ ਦੂੰਗੀ। ਇੱਕ ਤਾਂ ਵਿਚਾਰੀ ਨੇ ਇੰਗਲੈਂਡ ਪੱਕਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਹੁਣ ਡਿਬਰੂਗੜ੍ਹ ਫਿਰਦੀ ਹੈ ਵਿਚਾਰੀ, ਮੁਲਾਕਾਤਾਂ ਕਰਦੀ। ਤੇ ਦੋ ਚਾਰ ਹੋਰ ਸੀ, ਉਹ ਬਚ ਗਈਆਂ ਵਿਚਾਰੀਆਂ, ਨਹੀਂ ਤਾਂ ਛਿੱਤਰ ਪਰੇਡ ਉਹਨਾਂ ਦੀ ਵੀ ਹੁੰਦੀ। ਚਲੋ, ਹੁਣ ਜਿਹੜੀ ਉਹ ਐਪ ਪਤਾ ਨਹੀਂ ਅੰਮ੍ਰਿਤ ਸੰਧੂ ਦੇ ਨਾਂ ਤੇ ਚੱਲਦੀ ਹੈ, ਹਾਲੇ ਤਾਂ ਚੰਗੀ ਤਰ੍ਹਾਂ ਪਤਾ ਵੀ ਨਹੀਂ, ਪਰ ਵਕੀਲ ਵਕੂਲ ਹੀ ਦੱਸੀ ਜਾਂਦੇ ਨੇ ਤੇ ਕੜੀ ਘੋਲੀ ਜਾਂਦੇ ਆ। ਤੇ ਉਹਦੇ ਵਿੱਚ ਕਹਿੰਦੇ ਇਹਨੇ ਜਿਹੜੀ ਚੈਟ ਕੀਤੀ ਸੀ ਗੈਂਗਸਟਰਾਂ ਦੇ ਨਾਲ, ਅਸਡੱਲੇ ਦੇ ਨਾਲ, ਜਿਹਦੇ ਨਾਲ ਵੀ ਕੀਤੀ ਸੀ, ਹਰੀ ਨਾਂ ਦਾ ਕਤਲ ਕਰਾਉਣ ਵਾਸਤੇ ਕੀਤੀ ਸੀ ਉਹ ਐਪ ਦੇ ਵਿੱਚ। ਤੇ ਉਹ ਪੁਲਿਸ ਨੇ ਕਹਿੰਦੇ ਮਾਨਯੋਗ ਅਦਾਲਤ ਦੇ ਕੋਲੋਂ ਪਰਮਿਸ਼ਨ ਮੰਗੀ ਹੈ ਵੀ ਅਸੀਂ ਉਹ ਖੋਲ੍ਹੀਏ, ਇਹਦੀਆਂ ਕਰਤੂਤਾਂ ਸਾਹਮਣੇ ਰੱਖੀਏ। ਐਪ ਖੋਲ੍ਹੋ ਨਾ ਖੋਲ੍ਹੋ, ਹੁਣ ਤਾਂ ਉਦਾਂ ਹੀ ਪਤਾ ਲੱਗ ਗਿਆ ਜੀ ਵੀ ਕਿੱਥੇ ਕਿੱਥੇ ਇਹਨਾਂ ਦੇ ਅਯਾਸ਼ੀ ਦੇ ਅੱਡੇ ਸੀ।
ਕਿੱਦਾਂ ਹੋਟਲਾਂ ਦੇ ਵਿੱਚ ਕੁੜੀਆਂ ਨੂੰ ਰੱਖਦੇ ਰਹੇ ਨੇ। ਜਿੱਦਣ ਕਹਿੰਦੇ ਰੋਡੇ ਪਿੰਡ ਦੇ ਵਿੱਚ ਗ੍ਰਿਫਤਾਰੀ ਦਿੱਤੀ ਹੈ, ਉਦੋਂ ਵੀ ਜਿਹੜੀ ਬੀਬਾ ਕਿਰਨਜੀਤ ਕੌਰ, ਪਤਾ ਨਹੀਂ ਕੀ ਨਾਂ ਇਹਦੇ ਘਰ ਵਾਲੀ ਦਾ, ਉਹ ਕਹਿੰਦੇ ਸਾਰੀ ਰਾਤ ਉੱਥੇ ਸੀ। ਇਹ ਗੱਲਾਂ ਬਾਤਾਂ। ਅੱਛਾ, ਇਹ ਦੱਸਦਾ ਕੌਣ ਹੈ? ਜਿਹੜੇ ਜਸਵੀਰ ਸਿੰਘ ਰੋਡੇ ਵਰਗੇ ਨੇ, ਜਿਹੜੇ ਕਹਿੰਦੇ ਸੀ ਸਾਡੇ ਤਾਂ ਛਿੱਤਰ ਪਵਾ ਗਿਆ, ਸਾਡੀ ਬਦਨਾਮੀ ਕਰ ਗਿਆ, ਸਾਡੀ ਥੂ ਥੂ ਕਰਾਤੀ, ਉਹੀ ਦੱਸੀ ਜਾਂਦੇ ਨੇ ਸਾਰਾ ਕੁਛ। ਤੇ ਹੁਣ ਜਿਹੜੀਆਂ ਭੇਡਾਂ ਨੇ ਇਹਦੀਆਂ, ਉਹਨੂੰ ਬੇਨਤੀ ਹੈ ਵੀ ਇਹ ਥੋੜਾ ਜਿਹੜਾ ਕੌਮ ਦਾ ਜਰਨੈਲ ਤੁਸੀਂ ਬਣਾਇਆ ਸੀ, ਉਹਦੀਆਂ ਕਰਤੂਤਾਂ ਕੁੜੀਆਂ ਦੇ ਨਾਲ ਵੀ ਸਾਹਮਣੇ ਆਉਣਗੀਆਂ। ਅੱਛਾ, ਇਹ ਸਾਡੇ ਭਾਈ ਸਾਹਿਬ ਨੇ, ਮੈਂ ਤਾਂ ਨਾ ਲੱਛਣ ਉਦੋਂ ਹੀ ਦੇਖ ਲਏ ਜਦੋਂ ਇਹ ਉਹ ਸਰਬ ਲੋਹ ਦੇ ਬਾਟੇ ਵਿੱਚ ਫੜ ਕੇ ਚਾਹ ਪੀਂਦਾ ਸੀ ਤੇ ਲੱਤਾਂ ਨਸਾਲ ਕੇ ਬਹਿੰਦਾ ਸੀ ਮੰਜੇ ਤੇ, ਚੱਪਲਾਂ ਕਾਲੀਆਂ ਟੁੱਟੀਆਂ ਪਾ ਕੇ ਬਹਿੰਦਾ ਸੀ, ਗਿੱਟੇ ਲਿਬੜੇ ਹੁੰਦੇ ਸੀ, ਵੀ ਲੋਕ ਕਹਿਣ ਵੀ ਇਹ ਭਿੰਡਰਾਂ ਵਾਲਾ ਹੀ ਹੈ। ਭਿੰਡਰਾਂ ਵਾਲੇ ਨੇ ਵੀ ਬਹੁਤਾ ਚੰਗਾ ਨਹੀਂ ਕੁਛ ਕੀਤਾ ਸੀ। ਇਹ ਤਾਂ ਜਿਹੜੀ ਸਾਡੀ ਮੰਡੀਰ ਹੈ, ਇਹਦਾ ਜਿਹੜਾ ਮਾਈਂਡ ਹੈ ਵਾਸ਼ ਕੀਤਾ ਹੋਇਆ, ਜਾਣੀ ਕਿ ਦਿਮਾਗ ਵਿੱਚ ਭਰਿਆ ਹੋਇਆ ਵੀ ਭਿੰਡਰਾਂ ਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪੰਜਾਬ ਦੀ ਨੌਜਵਾਨੀ ਨੂੰ ਮਗਰ ਲਾ ਕੇ ਕੁਛ ਨਸ਼ੇੜੀ ਬਣਾਤਾ, ਕੁਝ ਗੈਂਗਸਟਰ ਬਣਾਤਾ, ਕੁਝ ਅੱਤਵਾਦੀ ਬਣਾਤਾ, ਉਹ ਕਰਤੂਤਾਂ ਸਾਰੀਆਂ ਸੀ। ਚਲੋ ਹੁਣ ਜਿਹੜੀ ਤੁਹਾਡਾ ਕੌਮ ਦਾ ਜਰਨੈਲ ਸੀ ਤੇ ਜਿਹਨੂੰ ਕੌਮ ਦੀ ਮਾਤਾ ਕਹਿੰਦੇ ਸੀ, ਮਾਤਾ ਬਲਵਿੰਦਰ ਕੌਰ ਹੈ ਨਾ? ਹਾਂ ਹਾਂ, ਬਲਵਿੰਦਰ ਕੌਰ ਹੀ ਹੈ। ਤੇ ਪਾਪਾ ਕੌਣ ਹੈ? ਸੇਮਾ, ਸੇਮਾ ਹੀ ਹੈ ਨਾ ਜਿਹੜਾ ਐਦਾਂ ਜੇ ਕਰਦਾ ਹੁੰਦਾ। ਹੁਣ ਤਾਂ ਮੈਂ ਵੀ ਉਹ ਕਰਨਾ ਨਹੀਂ ਚਾਹੁੰਦਾ, ਕਿਉਂਕਿ ਫਿਰ ਆਦਤ ਪੈ ਜਾਂਦੀ ਕਿਤੇ ਐਦਾਂ ਬੋਲਣੀ ਨਾ ਲੱਗ ਜੇ। ਤੇ ਇੱਕ ਉਹ ਤੇ ਦੋ ਚਾਰ ਪ੍ਰਚਾਰਕ ਇਹਨਾਂ ਦੇ, ਉਹ ਸੁਣ ਲਿਓ ਧਿਆਨ ਦੇ ਨਾਲ ਵੀ ਸਾਡੇ ਸੰਤ ਦੀਆਂ, ਡਿਬਰੂਗੜ੍ਹ ਵਾਲੇ ਦੀਆਂ, ਕੌਮ ਦੇ ਜਰਨੈਲ ਦੀਆਂ ਕਰਤੂਤਾਂ ਕੀ ਨੇ ਉਹ ਐਪ ਦੇ ਵਿੱਚ। ਉਹਦੇ ਵਿੱਚ ਸੈਂਕੜੇ ਕੁੜੀਆਂ ਨੂੰ ਇਹ ਚੈਟ ਕਰਦਾ ਦਿਸੂਗਾ, ਕਈਆਂ ਨੂੰ ਹੋਟਲਾਂ ਵਿੱਚ ਬੁਲਾਇਆ, ਇਹ ਕਰਤੂਤਾਂ ਸਾਹਮਣੇ ਆਉਣਗੀਆਂ। ਤੁਹਾਨੂੰ ਪਤਾ ਉਹ ਜਿਹੜਾ ਵੱਡੇ ਨੱਕ ਵਾਲਾ ਕਲਸੀ ਕਲਸੀ ਜਿਹੜਾ ਫਿਲਮਾਂ ਬਣਾਉਂਦਾ ਸੀ, ਉਹਨਾਂ ਨੇ ਇਹੀ ਕੰਜਰ ਕੀਤਾ ਕੀਤਾ ਸਾਰੀ ਉਮਰ, ਇਹੀ ਸਾਰਾ ਕੁਝ ਕੀਤਾ ਇਹਨਾਂ ਨੇ। ਉਹ ਪਹਿਲਾਂ ਦੀਪ ਸਿੱਧੂ ਦੇਖਿਆ ਤੁਸੀਂ, ਬਰਾਬਰ ਦੀ ਕੁੜੀ ਸੀ, ਘਰ ਵਾਲੀ ਹੈਗੀ ਸੀ, ਫਿਰ ਵੀ ਤਲਾਕ ਦੇ ਕੇ ਦੂਜੀ ਮੈਰਿਜ ਕਰਾਉਣੀ ਚਾਹੁੰਦਾ ਸੀ। ਤੇ ਇਹਨਾਂ ਲੋਕਾਂ ਨੂੰ ਕੌਮ ਦੇ ਸਿਰ ਤੇ ਬਹਾਇਆ ਸਾਡੇ ਕੜਾਮ ਚੌਧਰੀਆਂ ਨੇ ਆਪਣਾ ਉੱਲੂ ਸਿੱਧਾ ਕਰਨ ਵਾਸਤੇ। ਚਲੋ ਮੈਂ ਹੋਰ ਬਹੁਤਾ ਲੰਬਾ ਚੌੜਾ ਨਾ ਬੋਲਾਂ, ਮੈਂ ਗੱਲ ਇੱਕੋ ਹੀ ਕਰਨੀ ਹੈ ਵੀ ਜਿਹੜੀ ਇਹ ਡੇਟਿੰਗ ਐਪ ਜਾਂ ਟਿੰਡਰ ਐਪ ਖੋਲ੍ਹਣੀ ਹੈ, ਇਹਦੇ ਵਿੱਚ ਕਰਤੂਤਾਂ ਨਿਕਲਣੀਆਂ ਨੇ ਭਾਈ ਸਾਹਿਬ ਦੀਆਂ, ਮੂਤ:ਪਾਲ ਦੀਆਂ। ਇਹ ਉਹੀ ਹੈ ਨਾ ਜਿਹੜਾ ਉਹ ਨਸ਼ੇੜੀ ਸੀ ਹੈਪੀ, ਉਹਦਾ ਭਰਾ ਹੀ ਹੈ, ਡਿਬਰੂਗੜ੍ਹ ਬੈਠਾ। ਤੇ ਚਲੋ ਸੁਣ ਲਿਓ ਜੀ ਧਿਆਨ ਦੇ ਨਾਲ। ਮੈਂ ਇਹ ਕਹਿੰਦਾ ਵੀ ਜਦੋਂ ਉਹ ਸਾਰਾ ਕੁਝ ਸਾਹਮਣੇ ਆ ਗਿਆ ਤੇ ਫਿਰ ਇਹਦੇ ਪਿਓ ਨੇ ਆਉਣਾ ਸਾਹਮਣੇ, ਫਿਰ ਮਾਤਾ ਨੇ ਆਉਣਾ, ਨਹੀਂ ਜੀ ਇਹ ਤਾਂ ਏ ਆਈ ਦੇ ਨਾਲ ਬਣਾਇਆ ਸਾਰਾ ਕੁਝ, ਇਹ ਕਾਹਨੂੰ ਹੈ ਜੀ, ਇਹ ਤਾਂ ਏ ਆਈ ਦੇ ਨਾਲ, ਇਹ ਏ ਆਈ ਦੇ ਨਾਲ ਬਣਿਆ ਜੀ ਇਹ ਸਾਰਾ ਕੁਝ, ਇਹ ਇਹ ਅਸੀਂ ਨਹੀਂ ਮੰਨਦੇ, ਯਕੀਨ ਨਹੀਂ ਕਰਦੇ ਜੀ। ਮਾਤਾ ਨੇ ਅੱਡ ਭਾਸ਼ਣ ਦੇਣਾ, ਉਹਨੇ ਬੀਬੀ ਜਗੀਰ ਕੌਰ ਬਣ ਕੇ ਕਿਰਪਾਨ ਫੜਨੀ ਹੱਥ ਵਿੱਚ, ਫਿਰ ਉਹਨੇ ਕਹਿਣਾ ਨਾ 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 ਮੇਰਾ ਪੁੱਤ ਤਾਂ ਗਿੱਲੇ ਗੋਹੇ ਤੇ ਪੈਰ ਧਰਨ ਵਾਲਾ ਨਹੀਂ। ਹਾਂ ਛੋਟਾ ਪੁੱਤ ਜਿਹੜਾ, ਸੱਚ ਵੱਡਾ ਜਿਹੜਾ, ਉਹ ਮਾੜਾ ਮੋਟਾ ਡਰੱਗ ਡਰੁੱਗ ਪੀ ਲੈਂਦਾ, ਸਿਗਰਟਾਂ ਸੁਗਰਟਾਂ ਪੀ ਲੈਂਦਾ, ਉਹ ਤੁਸੀਂ ਮਾਫ ਕਰ ਦਿਓ। ਆ ਮੈਨੂੰ ਕਈ ਕਮੈਂਟ ਕਰਦੇ ਆ, ਕਹਿੰਦੇ ਕੀ ਹੋ ਗਿਆ ਚਿੱਟਾ ਪੀ ਲਿਆ, ਲੈ ਕੀ ਹੋ ਗਿਆ ਜੇ ਕਹਿੰਦੇ ਦੋ ਬੀੜੀਆਂ ਪੀ ਲਈਆਂ ਕੀ ਹੋ ਗਿਆ, ਮੈਨੂੰ ਸਮਝਾਉਂਦੇ ਆ। ਅਸੀਂ ਤਾਂ ਤੁਹਾਨੂੰ ਵੀ ਨਹੀਂ ਹਟਾਉਂਦੇ, ਤੁਸੀਂ ਵੀ ਰੋਜ਼ ਖਰੀਦਿਆ ਕਰੋ, ਮੰਡਲਾਂ ਦੇ ਮੰਡਲ ਪੀਓ। ਉਹ ਜਿਵੇਂ ਸਾਈਂ ਵਾਲੇ ਨਹੀਂ ਬੈਠੇ ਹੁੰਦੇ, ਉਹ ਕਿਹੜੇ ਸੀ ਉਹ ਲਾਡੀ ਸ਼ਾਹ ਵਾਲੇ, ਦੇ ਸੂਟੇ ਤੇ ਸੂਟਾ ਇਦਾਂ ਲਾਇਆ ਕਰੋ। ਅਸੀਂ ਕਦੋਂ ਕਹਿੰਦੇ ਦਿਮਾਗ ਖਰਾਬ ਕਰੋ, ਖਾ ਕੇ ਮਰੋ, ਅਸੀਂ ਤਾਂ ਕਹਿੰਦੇ, ਅਸੀਂ ਤੁਹਾਨੂੰ ਕਿਉਂ ਰੋਕਣਾ ਸੀ? ਅਸੀਂ ਤਾਂ ਤਾਂ ਬੋਲਦੇ ਹਾਂ ਵੀ ਤੁਸੀਂ ਕੌਮ ਦੇ ਸਿਰ ਤੇ ਚੌਧਰੀ ਬਣ ਕੇ ਨਾ ਬੈਠੋ। ਆ ਸਾਨੂੰ ਤੁਹਾਡੀ ਮੌਤ ਦਾ ਕੀ ਮਤਲਬ? ਅਸੀਂ ਤੁਹਾਡੇ ਮਕਾਨ ਜਾਣਾ ਨਾ ਤੁਹਾਨੂੰ ਪਿੱਟਣਾ ਅਸੀਂ, ਸਾਨੂੰ ਕੋਈ ਲੋੜ ਨਹੀਂ। ਜਿਹੜਾ ਨਸ਼ਾ ਕਰਕੇ ਮਰਦਾ ਹੈ, ਕਰਤੂਤਾਂ ਕਰਕੇ ਮਰਦਾ, ਮਰੀ ਜਾਓ। ਅਸੀਂ ਤਾਂ ਉਦੋਂ ਬੋਲਦੇ ਨੇ ਤੁਸੀਂ ਕੌਮ ਦੇ ਸਿਰ ਤੇ ਚੌਧਰੀ ਬਣ ਕੇ ਬਹਿੰਦੇ ਹੋ। ਹੁਣ ਜਿਹੜੀ ਐਪ ਖੋਲ੍ਹਣੀ ਹੈ ਇਹ, ਇਹਦੇ ਵਿੱਚ ਜੋ ਮੂਤ:ਪਾਲ ਕੁੜੀਆਂ ਨੂੰ ਚੈਟ ਕਰਦਾ ਉਹ ਬੋਲਦਾ ਉਹ, ਉਹ ਸੁਣ ਲਿਓ ਆਪਣੇ ਘਰ ਦੇ ਵਿੱਚ, ਐਲ ਸੀ ਡੀ ਲਾ ਕੇ ਨਾ ਵੱਡੀ, ਸਾਰਾ ਪਰਿਵਾਰ ਬਹਿ ਜਾਓ, ਫਿਰ ਪੱਟਾਂ ਤੇ ਹੱਥ ਮਾਰਿਓ, ਮੱਥੇ ਤੇ ਸਿਰ ਤੇ ਹੱਥ ਮਾਰਿਓ, ਬੂਕਿਓ ਫਿਰ ਵੀ ਅਸੀਂ ਇਹਨੂੰ ਵੋਟਾਂ ਪਾਈਆਂ ਸੀ, ਵੀ ਆਹ ਸਾਡੀ ਕੌਮ ਦਾ ਜਰਨੈਲ ਸੀ, ਫਿਰ ਇਦਾਂ ਪਿੱਟਿਓ। ਚੱਲ ਇੰਨਾ ਕੁ ਬਹੁਤ ਹੈ। ਦੋ ਚਾਰ ਦਿਨ ਦੇ ਵਿੱਚ ਉਹਦੀਆਂ ਜਿਹੜੀਆਂ ਚੈਟ ਦੀਆਂ ਚੈਟ ਹੋ ਗਈ, ਜਿਹੜੀ ਆਡੀਓ ਵੀਡੀਓ ਉਹ ਆ ਜਾਣਗੀਆਂ, ਤੇ ਫਿਰ ਸਫਾਈਆਂ ਦੇਣੀਆਂ ਸ਼ੁਰੂ ਕਰ ਦਿਓ। ਐਕਟਿੰਗ ਸਿੱਖ ਲਓ ਪਹਿਲਾਂ ਵੀ ਕਿੱਦਾਂ ਹੱਥ ਕਰਨੇ ਨੇ, ਕਿੱਦਾਂ ਐਂ ਕਮਲ ਮਾਰਨਾ, ਉਹ ਉਹ ਸਿੱਖ ਲਿਓ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।